ਰਾਜੂ, ਆ ਕੁੱਤੇ ਤੇਰੇ ਕਿਹਨੇ ਪਾਲੇ ਐ?
ਇਹਨਾਂ ਨੇ ਪਾਲੇ ਗਵਾਂਢੀਆਂ ਨੇ।
ਅੱਜ ਆਈਆਂ ਦਲੇਰ ਵਾਲੇ ਤੋਂ?
ਹੋਰ ਮੈਂ ਕਿਹਾ ਨਾਲੀ ਵਾਲੀ ਆ ਰਹੀ ਹੈ, ਮੈਂ ਸਮਾਨ ਸਮੂਨ ਦੇਖ ਅੱਗੇ।
ਆ ਦੇਖ ਹੈ। ਅੱਛਾ, ਆ ਕਾਲੀ ਤੇਰੀ
ਆਇਆ ਲਾਡੂ। ਕਾਲੀ ਮੇਰੀ ਇੱਥੇ ਰਹਿੰਦੀ ਸੀ ਵਿਚਾਰੀ, ਇੱਥੇ ਰਹਿੰਦੀ ਸੀ।
ਹੈ? ਐ ਕਾਲੀ ਕੇ
ਆ ਦੇਖ, ਇਹਨੂੰ ਵੀ ਬਿਠਾ ਦੇ, ਹੁਣ ਲਾਡ ਕਰਦੇ ਆ ਦੋਨੇ।
ਆ ਚੁੰਗਣੀ ਨਾ ਪਾਲਿਆ ਤੂੰ ਹਨਾ? ਉਹੀ ਹੈ ਨਾ?
ਹੋਰ ਹੋਰ, ਹਾਂ।
ਉਹੀ ਹੈ ਹਨਾ?
ਹਾਂ, ਇਕੱਠੇ ਹੀ ਰਹਿੰਦੇ ਆ, ਰਹਿੰਦਾ ਤਾਂ ਖੇਡਦੇ ਆ।
ਦੋਨੇ ਇਕੱਠੇ ਹੀ ਰਹਿੰਦੇ ਹਨਾ? ਹਾਂ, ਇਹ ਬੜੇ ਆ ਨਾਲੀ ਕਿੰਨੀ ਕੁ ਚੜ ਰਹੀ ਹੈ ਤੁਹਾਡੇ?
ਨਾਲੀ ਫੁੱਲ ਹੋ ਰਹੀ ਆ।
ਅੱਛਾ, ਬਾਈ ਬਣ ਕੇ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰਿਆ ਕਰੋ ਭਰਾ ਬਣ ਕੇ ਯਾਰ, ਗਰੀਬਾਂ ਦਾ ਚੈਨਲ ਆ ਸਾਡਾ, ਦੱਬ ਕੇ ਸ਼ੇਅਰ ਲਾਈਕ ਕਰਿਆ ਕਰੋ ਬਾਈ ਬਣ ਕੇ ਸਬਸਕ੍ਰਾਈਬ ਯਾਰ।
ਹੂੰ। ਅਸੀਂ ਤਾਂ ਵਿਚਾਰੇ ਇਹਨਾਂ ਦਾ ਹੀ ਪੁੰਨ ਕਰਦੇ ਆ।
ਆਹ ਜਾਨਵਰਾਂ ਦਾ ਪੁੰਨ ਹੀ ਕੱਟ ਜੂਗਾ, ਅਸੀਂ ਤਾਂ ਜਾਨਵਰਾਂ ਨੂੰ। ਇੱਕ ਬਿੱਲੀ ਉੱਥੇ ਛੱਡ ਆਈ।
ਬਿੱਲੀ ਤਾਂ ਉੱਥੇ ਦਲੇਰ ਵਾਲੇ, ਉਹ ਲਿਆਵਾਂਗੇ ਜਾ ਕੇ ਜਿੱਦੇ ਹੁਣ ਉਹ ਕਰਿਆ, ਲਿਆਵਾਂਗੇ ਉਹਨੂੰ ਵੀ।
ਅੱਛਾ, ਚੁੰਗਣੀ ਨਾ ਉਹ ਪਾਲਿਆ ਹਨਾ?
ਹਾਂ, ਆਹ ਕਾਲੀ ਤਾਂ ਵੱਡੀ ਹੋ ਗਈ।
ਆਹਾ, ਇਹਦੇ ਨਾਲ ਦੀ, ਹਾਂ, ਇਹਦੇ ਨਾਲ ਦੀ ਚਿੱਟੀ ਕੁੱਤੀ ਤੇਰੀ ਲੈ ਗਿਆ।
ਹੋਰ ਚਿੱਟੀ ਤਾਂ ਕੋਈ ਲੈ ਗਿਆ ਸੀ, ਛੋਟੀ ਜਿਹੀ ਨੂੰ ਲੈ ਗਿਆ ਸੀ, ਐਡੀ ਜਿਹੀ ਨੂੰ ਲੈ ਗਿਆ ਸੀ ਕੋਈ।
ਅੱਛਾ, ਆ ਕੀ ਨੇ ਇਹਨੇ ਇਹ ਵੀ ਚੁੰਗਣੀ ਤੇ ਪਾਲਿਆ?
ਇਹ ਵੀ ਚੁੰਗਣੀ ਤੇ ਆ।
ਅੱਛਾ ਕਿ ਆ ਦੋਨੇ ਵਾਲਾ ਖੇਡਦੇ ਆ ਭਰਾਵੋ, ਦੇਖੋ ਇਹਨੂੰ ਬਾਹਲਾ ਤਪਾਉਂਦਾ ਵਿਚਾਰੀ ਕਾਲੀ ਨੂੰ।
ਇਹ ਰੋਈ ਜਾਂਦਾ ਸੀ ਹੁਣ ਇੱਥੇ।
ਅੱਛਾ, ਹਾਂ,
ਇਹ ਕਾਲੀ ਦਿਸੀ ਨਹੀਂ ਇਹਨੂੰ। ਕਾਲੀ ਨਾਲ ਖੇਡਦਾ ਇਹ ਦੋਨੇ।
ਬਾਹਲਾ ਦੇਖ ਐਂ ਲੱਗਦਾ ਹਨਾ ਵੀ ਇਸੇ ਦੀ ਆ ਕਤੂਰਾ ਕਾਲੀ ਨਾਲ ਵਾਲਾ। ਬਾਈ ਇਹ ਇਹਨੇ ਪਾਲਿਆ ਗਵਾਂਢਣ ਆ ਤੁਹਾਡੀ?
ਹਾਂ,
ਆ ਗਵਾਂਢਣ ਨੇ ਪਾਲੇ ਕਤੂਰੇ, ਬਾਵਾ ਪੁੰਨ ਖੱਟ ਲਿਆ ਹਨਾ ਵਿਚਾਰੀ ਨੇ।
ਨਾਲ ਦੁੱਧ ਬਾਅਦ ਪਾਉਂਦੀ ਸੀ ਇਹਨੇ।
ਦੁੱਧ ਪਾਉਂਦੀ ਸੀ ਤਾਂ ਇਹਨਾਂ ਦੇ ਘਰੇ ਗਿੱਜ ਰਹੇ ਹਨਾ।
ਹਾਂ, ਨਾ ਫਿਰ ਹੁਣ ਅਸੀਂ ਆਵਾਂਗੇ ਇੱਕ ਦੋ ਦਿਨਾਂ ਨੂੰ, ਫਿਰ ਅਸੀਂ ਉਹ ਕਰਾਂਗੇ ਉਹਨਾਂ ਨੂੰ।
ਹੁਣ ਫਿਰ ਲੈ ਕੇ ਜਾਵੇਂਗੀ? ਅੱਛਾ, ਬਾਈ ਬਣ ਕੇ ਕਰੋ ਲਾਈਕ ਵੀਡੀਓ ਨੂੰ ਸ਼ੇਅਰ ਯਾਰ।
ਆਇਆ ਲੱਡੂ।
ਤੇ ਬਿੱਲੀ ਤੇਰੀ ਉੱਥੇ ਆ ਹੈ,
ਬਿੱਲੀ ਉੱਥੇ। ਹਾਂ,
ਕਰੋ ਦੱਬ
ਨਾਲੀ ਕਿੰਨੀ ਕਾ ਭੈਣੇ, ਬਾਹਲੀ ਆ ਗਈ ਨਾਲੀ ਹਨਾ, ਤੇ ਸਮਾਨ ਚਕਾਊਗਾ ਅਗਲਾ ਫਿਰ।
ਹਾਂ, ਨਾਲੀ ਤਾਂ ਬਾਹਲੀ ਆ ਗਈ ਭੈਣੇ।
ਹੋਰ ਆਏ ਸਾਰੀ ਸਮਾਨ ਚਕਾ ਦੇ
ਹੋਰ ਕੀ ਹੈ।
ਨਾ ਆਪਣੀਆਂ ਆਹੋ ਆ ਜੁੱਲੀਆਂ ਨਾ ਚਕਾ ਦੇ ਹਨਾ, ਗਰੀਬਾਂ ਨੂੰ
ਹੋਰ
ਗਲੀ ਤੇ ਆ ਗਿਆ
ਔਖਾ ਹੋ ਜੂਗਾ,
ਹੁਣ ਦਿਹਾੜੀ ਦੱਪੇ ਵੀ ਰੁਕ ਜਾਣਗੇ, ਕੋਈ ਕੰਮ ਵੀ ਨਹੀਂ ਚੱਲਣੇ ਹੈ।
ਪਾਣੀ ਤਾਂ। ਹੋਰ ਕੀ ਹੈ।
ਹੁਣ ਬਾਹਲਾ ਔਖਾ ਹੋ ਜੂਗਾ, ਸਮਾਨ ਚੱਕ ਕੇ ਵੀ ਕਿੱਧਰ ਜਾਵਾਂਗੇ?
ਬਾਹਲਾ ਔਖਾ ਹੋ ਜੂ। ਨਾਲੀ ਦੇ ਉੱਤੇ ਬੈਠੇ ਆ ਨਾ ਕੰਢੇ ਤੇ ਆਪਾਂ ਤਾਂ।
ਹੋਰ ਪਾਣੀ ਜਮਾ ਘਰਾਂ 'ਚ ਹੀ ਵੜ ਜਾਂਦਾ ਗਾ।
ਆਹਾ ਇੱਥੋਂ ਤਾਂ ਜਮੀ ਡਰ ਹੈਗਾ, ਜਮਾ ਨਾਲੀ ਦੇ ਘੱਗਰ ਦੇ ਉੱਤੇ ਬੈਠੇ ਆ ਬਾਈ।
ਹੋਰ
ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ।
ਸ਼ੇਅਰ ਕਰਿਆ ਕਰੋ ਬਾਈ ਬਣ ਕੇ।